ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਏ ਆ ਜੀ, ਤਰੀਕ ਹੋ ਗਈ ਆ 30 ਨਵੰਬਰ। ਤਰੀਕ ਹੋ ਗਈ ਆ ਕਿਸਾਨ ਭਰਾਵੋ 30 ਨਵੰਬਰ, 30 ਨਵੰਬਰ ਹੋ ਚੁੱਕੀ ਅੱਜ। ਤੇ ਬਾਈ ਜੀ ਵੇਹਣੇ ਅੱਜ 30 ਤਰੀਕ ਨੂੰ ਕੀ ਰੇਟ ਜਾਊਗਾ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੂੜੀ ਦਾ। ਬਾਕੀ ਬਈ ਨਗਾਂ ਦੀ ਮੈਂ ਗੱਲ ਕਰਾਂ ਤਾਂ ਨਗ ਆਏ ਆ 7 30 ਤਰੀਕ ਨੂੰ। ਜਿਹੜੇ ਬੰਦੇ ਆਪਣੇ ਕਿਸਾਨ ਭਰਾ YouTube channel ਤੇ ਆ ਬਈ, ਸਬਸਕ੍ਰਾਈਬ ਜ਼ਰੂਰ ਕਰ ਲਿਓ, Facebook page ਵਾਲੇ ਫੋਲੋ ਕਰ ਲਿਓ। ਲਓ ਵੀ ਬੋਲੀ ਦੇ ਵਿੱਚ ਇੱਕ ਅੱਧਾ ਮਿੰਟ ਹੀ ਰਹਿ ਗਿਆ ਸਿਰਫ। ਬਾਕੀ ਵੇਹਣੇ ਕਿਸਾਨ ਭਰਾਵੋ ਕਿੱਥੋਂ ਤੱਕ ਅੱਜ ਬੋਲੀ ਦਾ ਭਾਅ ਜਾਂਦਾ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਈ ਆਪਾਂ ਲਾਈਵ ਹੁਣ ਕਰਿਆ ਕਰਾਂਗੇ ਵੀ ਥੋੜੀ ਜਿਹੀ ਨਾ ਕੋਈ ਪ੍ਰੋਬਲਮ ਦੇ ਕਾਰਨ ਲਾਈਵ ਨਹੀਂ ਹੁੰਦਾ, ਤੇ ਅੱਜ ਆਪਾਂ ਕੀਤਾ, ਪਰ ਸ਼ੇਅਰ ਜ਼ਰੂਰ ਕਰਿਓ।
ਆਪਣੇ ਜੱਟ ਛੱਟ ਕੇ ਤੂੜੀ ਯਾਰ। ਹੋਰ ਕਿੱਥੇ ਹੁੰਦੇ?
ਪਹਿਲੀ ਟਰਾਲੀ ਜੀ ਹੜੰਬੇ ਦੀ ਤੂੜੀ, ਵੇਹਣੇ ਕੀ ਹਿਸਾਬ ਜਾਂਦਾ। ਬਾਕੀ ਆ ਜਾਓ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।
ਤੂੜੀ ਅੰਦਰ ਦੀ ਆ, ਇਹਦੇ ਨਾਲ ਦੀ ਹੋਊਗੀ। ਤੇ ਕੰਧਾਂ ਕੁੰਧਾਂ ਨੂੰ ਮਾੜੀ ਮੋਟੀ
ਭਾਈ, ਮਾੜੀ ਮੋਟੀ ਲਾਗ ਆ ਸਕਦੀ ਆ।
ਉਹ ਕੰਧਾਂ ਕੁੰਧਾਂ ਨੂੰ ਪਿੱਛੇ ਪੰਡ ਜਾ ਸਕਦੇ ਆ, ਵੱਟਿਆ ਰੰਗ ਹੋ ਸਕਦਾ। ਤੂੜੀ ਅੰਦਰ ਦੀ ਆ, ਹੜੰਬੇ ਦੀ ਤੂੜੀ ਆ ਸਾਰੀ ਟੋਟਲ।
350, 350, 55, 60, 65, 70, 75, 80, 85, 90, 95, 400, 400, 10, 15, 450, 60, ਦੋ ਗੁਣੇ 65, 70, 75।
10। 450। 60। 70।
ਭਾਈ ਪੁੱਛਿਆ ਨੂੰ ਜਾਊਗਾ। 75, 475 ਬੋਲਾਂਗੇ ਨਾ। 475 ਰੁਪਏ।
ਲਓ ਵੀ ਕਿਸਾਨ ਭਰਾਵੋ, 475 ਰੁਪਏ, ਜੋ ਕਿ ਵੀ ਪਹਿਲੇ ਨਗ ਦਾ ਰੇਟ 475 ਰੁਪਏ ਹੋ ਚੁੱਕਿਆ ਜੀ। ਬਾਕੀ ਵੇਹਨੇ ਆ ਅਗਲੇ ਨਗਾਂ ਦਾ ਕਿੱਧਰ ਕਿੰਨਾ ਰੇਟ ਜਾਂਦਾ, ਤੇ ਬਾਕੀ ਸ਼ੇਅਰ ਜ਼ਰੂਰ ਕਰ ਦਿਓ ਬਈ। ਨਗ ਥੋੜੇ ਜਿਹੇ ਵੱਧ ਗਏ ਆ, ਨਗ 8 ਹੋ ਗਏ, ਇੱਕ ਨਗ ਹੋਰ ਆ ਗਿਆ। ਬਾਕੀ ਵੇਹਨੇ ਆ ਕਿਸਾਨ ਭਰਾਵੋ, ਆਹ ਨਗ ਦਾ ਰੇਟ ਕਿੱਥੋਂ ਕੁ ਤਾਈਂ ਜਾਊਗਾ, ਤੇ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਬਈ ਕਿੱਥੋਂ ਕੁ ਤਾਈਂ ਜਾਣਾ ਚਾਹੀਦਾ। ਬਾਕੀ ਆ ਜਾਓ ਬਈ।
ਬਾਈ ਆ ਜਾ, ਉਹਨਾਂ ਨੂੰ ਤੂੰ ਦਾ ਹੀ ਪੁੱਛਦਾ ਨਹੀਂ ਕਿੱਧਰ ਗਿਆ। ਰਾਮਸਰ ਵਾਲਾ ਰਾਮਸਰ ਜਾਏਗਾ ਬਾਈ? ਨਹੀਂ ਜਾਣਾ। ਬੋਲੋ ਜੀ।
400 ਰੱਖ।
400, 400, 5, 10।
450।
55।
60।
65।
70।
75, 85, 485।
90 ਕਰ।
90, 95, 495 ਬੋਲਾਂਗੇ ਨਾ? 495 ਨਹੀਂ ਜਾਂਦਾ ਬਈ।
ਲਓ ਜੀ, 400 ਤੇ 95 ਰੁਪਏ ਟੌਪ ਬਈ ਜਾ ਚੁੱਕਿਆ। ਬਾਕੀ ਵੇਹਣੇ ਬਈ ਅਗਲੇ ਨਗ ਦਾ ਰੇਟ ਕਿੱਥੋਂ ਕੁ ਤਾਈਂ ਜਾਊਗਾ ਤੇ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ ਵੀ ਕਿੱਥੋਂ ਕੁ ਤਾਈਂ ਜਾਣਾ ਚਾਹੀਦਾ। ਬਾਕੀ ਵੀ ਰੇਂਜ ਥੋੜੀ ਜੀ ਘੱਟ ਆ ਰਹੀ ਆ ਤੇ ਬਾਕੀ ਵੇਹਣੇ ਬਈ ਵੀਡੀਓ ਲਾਈਵ ਕਿਵੇਂ ਚੱਲ ਰਿਹਾ, ਜ਼ਰੂਰ ਦੱਸਿਓ। ਤੀਜਾ ਨਗ ਆ ਗਿਆ।
ਜਾਏਗਾ ਬਾਈ ਤੂੰ ਰਾਮਸਰ? ਆ ਚੱਲ ਮੈਂ ਟੱਪ ਕੇ ਨਹਿਰ ਦੇ ਨਾਲ 200 ਰੁਪਏ ਜਾਊਗਾ ਬਾਈ। ਬੋਲ, ਬੋਲੋ ਹੀ ਬੋਲੋ। 350, 350, 55, 60, 65, 70, ਬੋਲੀ ਆ ਬਾਈ ਮਾੜਾ ਜਿਹਾ। 75, 80, 85, 90, 400, 5, 25, 30, 450, 55, 455, 60, 65, 75, 80, 90, 95, 500, 500 ਬੋਲਾਂਗੇ ਨਾ? 5, 10, 10 ਰੁਪਏ ਬੋਲਦਾ ਕੋਈ? 510 ਰੁਪਏ।
ਲੋ ਵੀ ਕਿਸਾਨ ਭਰਾਵੋ, ਇਹ ਨਗ ਦਾ ਰੇਟ 500 ਤੇ 10 ਰੁਪਏ ਜਾ ਚੁੱਕਿਆ ਜੀ, 510। ਤੇ ਬਾਕੀ ਕਿਸਾਨ ਭਰਾਵੋ ਨਗ ਰਹਿ ਗਏ 1, 2, 3, 4, ਪੰਜ ਕੁ ਨਗ ਰਹਿ ਗਏ, ਚਾਰ ਪੰਜ ਨਗ ਰਹਿ ਗਏ। ਵੇਹਣੇ ਇਹਨਾਂ ਦਾ ਬਈ ਕਿੱਥੋਂ ਕੁ ਤੱਕ ਰੇਟ ਜਾਂਦਾ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਆ ਜਾਓ ਬਈ ਵੇਹਣੇ ਅੱਗੇ। ਤੁਸੀਂ ਕਿਸਾਨ ਭਰਾਵੋ ਕਮੈਂਟ ਕਰਕੇ ਦੱਸਿਓ ਵੀ ਕਿੱਥੋਂ ਕੁ ਤੱਕ ਜਾਣਾ ਚਾਹੀਦਾ ਭਾ। ਤੇ ਆ ਨਗ ਵੇਹਣੇ, ਆ ਜਾਓ ਬਈ।
ਕੀ ਆ ਬਾਈ? ਅੰਦਰ ਦੀ ਬਾਈ।
ਬਾਈ ਜੀ, ਅੰਦਰ ਦੀ ਨਹੀਂ, ਬੋਗਲੇ ਚੋਂ ਲਿਆਇਆ। ਕੋਈ ਗੰਢ ਆਊਗੀ ਵੀ, ਕੋਈ ਚੱਕਰ ਨਹੀਂ।
ਆ ਵੀ ਆਊਗੀ ਗਿੱਲੀ ਗੁੱਲੀ ਤਾਂ ਨਹੀਂ?
ਨਾ, ਜਮਾ ਇੱਕ ਵੀ ਗਿੱਲੀ ਹੋਈ ਵਾਪਸ ਕਰ।
ਵੇਖ ਕੇ ਬੋਲੀ ਦੋ ਬਾਈ ਤੂੜੀ ਨੂੰ। 350, 55, 60, 65, 70, 75, 80, 85, 400, 5, 10, 15, 20, 25, 30, 35, 40, 45, 450, 55, 60, 65, 465 ਬੋਲਾਂਗੇ ਨੇ। 70, 75, 475 ਬੋਲਦਾ ਕੋਈ? 475।
ਲਓ ਜੀ, 400 ਤੇ 75 ਰੁਪਏ ਬਈ ਤੂੜੀ ਦਾ ਰੇਟ ਜਾ ਵੜਿਆ ਬਾਈ ਜੀ। ਬਾਹਰ ਦੀ ਤੂੜੀ ਸੀਗੀ, ਜਿਹੜਾ ਆਪਣਾ ਉਹ ਗੋਲ ਜਿਹਾ ਗੋਲ ਜਿਹੇ ਤਰਪਾਲ ਚ ਪਾਉਣੇ ਨੇ ਤੂੜੀ, ਉਹ ਤਰਪਾਲ ਦੀ ਤੂੜੀ ਸੀ। 400 ਤੇ 75 ਰੁਪਏ ਜਾ ਵੜੀ ਕਿਸਾਨ ਭਰਾਵੋ ਬਾਹਰ ਦੀ। ਬਾਕੀ ਵੇਹਣੇ ਆ ਬਈ, ਲੱਗੀ ਫੱਬੀ ਦੀ ਗੱਲ ਹੁੰਦੀ ਆ, ਅਗਲੇ ਨਗ ਦੀ ਰੇਟ ਕਿੱਥੋਂ ਕੁ ਤੱਕਰ ਭਾ ਜਾਂਦਾ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆ ਜਾਓ ਬਾਈ।
ਅੰਦਰ ਦੀ ਤੂੜੀ ਬੋਲੋ ਬਈ। 400 ਲੈ ਜਾ ਬੰਦਾ।
ਜੱਤ ਚੱਲ ਜਾਵੇ।
500 ਬੋਲ ਬਈ। 400 20, 25, 450, 75, 475 ਬੋਲਾਂਗੇ ਨਾ।
20, 75,
80, 85, 90, 490, 95, 495 ਬੋਲਾਂਗੇ ਨਾ।
85,
ਚੱਲ ਵੀ।
ਲਓ ਜੀ, 400 ਤੇ 95 ਰੁਪਏ ਕਿਸਾਨ ਭਰਾਵੋ, ਇਹ ਨਗ ਦਾ ਰੇਟ 400 ਤੇ 95 ਰੁਪਏ ਹੋ ਚੁੱਕਿਆ ਜੀ। ਤੇ ਮਗਰ ਕਿਸਾਨ ਭਰਾਵੋ ਤਿੰਨ ਨਗ ਰਹਿ ਗਿਆ। ਇਹ ਤਿੰਨਾਂ ਨਗਾਂ ਦਾ ਰੇਟ ਵੇਹਣੇ ਆ ਬਈ ਕਿੱਥੋਂ ਕੁ ਤੱਕਰ ਜਾਊਗਾ। ਤੇ ਬਾਕੀ ਕਿਸਾਨ ਭਰਾਵੋ ਕਮੈਂਟ ਜ਼ਰੂਰ ਕਰਿਆ ਕਰੋ ਬਈ ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਹਿਸਾਬ ਕਿਤਾਬ ਕੀ ਚੱਲ ਰਿਹਾਗਾ। ਤੇ ਬਾਈ ਅੱਜ ਦਾ ਸਿਰਾ ਰੇਟ ਵੇਹਣੇ ਕਿੱਥੋਂ ਕੁ ਤੱਕਰ ਜਾਂਦਾ ਬਾਕੀ। ਤੇ ਤੁਸੀਂ ਜ਼ਰੂਰ ਕਿਸਾਨ ਭਰਾਵੋ ਕਮੈਂਟ ਕਰ ਦਿਓ ਕਿੱਥੋਂ ਕੁ ਤੱਕਰ ਜਾਊਗਾ। ਵੀ ਕਮੈਂਟ ਨਹੀਂ ਕਰਦੇ ਤੇ ਕਮੈਂਟ ਜ਼ਰੂਰ ਕਰਿਆ ਕਰੋ।
ਇਹ ਵਾਲੀ ਬਾਈ ਗਿੱਲੀ ਗੁੱਲੀ ਤਾਂ ਨਹੀਂ ਵਿੱਚ? 450, 500, 5 ਰੁਪਏ, 20 ਰੁਪਏ, 30, 530 ਰੁਪਏ।
5 ਰੁਪਏ, 50 ਕਰ ਯਾਰ, 50 ਜਿੱਤ ਚੱਲ ਜਾਊਗਾ।
ਜਾਊਗਾ।
ਕਿਰਾਇਆ ਦੇਣਾ ਪਊਗਾ।
500 ਰੁਪਿਆ ਜਾਊਗਾ ਬਈ।
ਜਾ ਵੜਾਂ।
550, 550 ਬੋਲਾਂਗੇ ਨਾ।
55 ਕਰ ਯਾਰ।
55, 55 ਬੋਲਦਾ ਕੋਈ?
ਲਓ ਜੀ, 500 ਤੇ 55 ਰੁਪਏ ਕਿਸਾਨ ਭਰਾਵੋ, 500 ਤੇ 55 ਰੁਪਏ ਬਈ ਉਹ ਨਗ ਦਾ ਰੇਟ ਜਾ ਚੁੱਕਿਆ। ਬਾਕੀ ਵੇਹਣਿਆ ਟੌਪ ਰੇਟ ਕਿੱਥੋਂ ਕੁ ਤਾਈਂ ਜਾਊਗਾ। 500 ਤੇ 55 ਰੁਪਏ ਤਾਂ ਜਾ ਚੁੱਕਿਆ ਫਿਲਹਾਲ। ਤੇ ਬਾਕੀ ਵੇਹਣਿਆ ਵੀ ਅਖੀਰ ਤੇ ਜਾ ਕੇ ਤੁਹਾਨੂੰ ਦੱਸਦੇ ਆ ਕਿੱਥੋਂ ਕੁ ਤਿੱਕਰ ਕਿਸਾਨ ਭਰਾਵੋ ਅੱਜ ਟੌਪ ਦਾ ਭਾਅ ਜਾਂਦਾ। ਆ ਜਾਓ ਵੀ ਬਾਕੀ।
ਉਹੀ ਤਾਂ ਕਹਿੰਦੇ ਤੂੰ ਲਿਆਉਣਾ ਵੱਡੀ ਗੱਲ।
ਇਹ ਤਾਂ ਨਹੀਂ ਬਾਹਲੀ ਬੂਲੀ ਮਾੜੀ?
ਆਏ ਜੀ ਯਾਰ।
ਗਿੱਲੀ ਗੁੱਲੀ?
ਹਾਂ।
ਗਿੱਲੀ ਗੁੱਲੀ?
ਗਿੱਲੀ ਹੈ ਮੇਰੀ ਗੱਲ।
ਬੋਲੋ ਬਾਈ।
ਰੰਗ ਜ਼ਰੂਰ ਬਦਲਿਆ।
250 ਰੁਪਿਆ, 250, 250, 250। ਬੋਲਾਂ ਬਾਈ ਕਿ ਨਾ?
ਹੈਲੋ, ਇਹਨੂੰ ਪੁੱਛ ਜਾਵੇਂਗਾ ਜਾਂ ਟਿੱਬੀ ਤੇ ਜਾਵੜੇਗਾ ਉੱਥੇ ਸੰਧਵਾਂ ਦੇ ਨਾਲ ਟਿੱਬੀ ਜਿਹੜੀ, ਜਿੱਥੇ ਬਾਬੇ ਦੀ ਜਗ੍ਹਾ ਬਣੀ ਹੈ।
ਜਗ੍ਹਾ ਦੇ ਨਾਲ ਸੜਕ ਜਾਂਦੀ ਹੈ।
ਮੈਂ ਯਾਰ ਜਾਣਦਾ ਜੂਣਦਾ ਨਹੀਂ ਇੱਧਰ। ਸਿੱਧਾ ਰੋਡ ਹੀ ਆ ਫਰੀਦਕੋਟ।
ਬਾਬੇ ਦੀ ਜਗ੍ਹਾ ਨਹੀਂ ਜਾਂਦਾ।
ਬਸ ਰੋਡੇ ਸ਼ਾਹ ਦੀ।
ਹਾਂ, ਨਾਲ ਦੀ ਪਰਲੇ ਬੰਨੇ ਟਿੱਬੀ ਨੂੰ ਸੜਕ ਜਾਂਦੀ ਹੈ।
ਹਾਂ, ਰੋਡੇ ਸ਼ਾਹ ਦੀ। ਹਾਂ, ਜਾਂਦੇ ਰਵਾਂਗੇ।
ਕਿੰਨਾ ਕਿਰਾਇਆ?
ਕਿਰਾਇਆ ਦੇਊਂ।
300 ਰੁਪਏ।
ਚਲੋ।
ਲਾਇਆ ਹੋਊਗਾ ਬਾਈ। 250, 55, 60, 65, 70, 75, 80, 85, 90, 95, 305, 305 ਬੋਲਾਂਗੇ ਨਾ? 305 ਰੁਪਏ ਬਾਈ।
ਲਓ ਜੀ, 305 ਰੁਪਏ ਬਈ, 305 ਰੁਪਏ ਵੀ ਨਗ ਦਾ ਰੇਟ ਜਾ ਵੜਿਆ। ਬਾਕੀ ਬਈ ਬਾਹਰ ਦਾ ਨਗ ਹੀ ਸੀਗਾ ਮਨ ਤੇ ਬਾਕੀ ਵੇਹਨੇ ਬਈ ਤੂੜੀ ਥੋੜਾ ਜਿਹਾ ਰੰਗ ਜਿਹਾ ਵੱਟਿਆ ਸੀ। ਬਾਕੀ ਬਈ 305 ਜਾ ਵੜਿਆ ਤੇ ਬਾਕੀ ਵੇਹਨੇ ਆ ਬਈ ਟੌਪ ਦਾ ਕਿੱਥੋਂ ਤੱਕ ਭਾਅ ਜਾਂਦਾ ਅੱਜ ਕੋਟਕਪੂਰਾ ਦੀ ਮੰਡੀ। ਤਰੀਕ ਹੋ ਗਈ ਆ 20, 30। ਕਿਸਾਨ ਭਰਾਵੋ, 20 ਮੂੰਹ ਚੋਂ ਨਿਕਲ ਜਾਂਦਾ ਗੇੜੇ ਨਾਲ 20, ਪਰ ਤਰੀਕ ਹੋ ਗਈ ਆ 30, 30 ਨਵੰਬਰ। ਆ ਜਾਓ, ਵੇਹਨੇ ਆ ਬਈ ਕਿੱਥੋਂ ਕੁ ਤਾਈਂ। ਤੇ ਦਿਨ ਹੈਗਾ ਜੀ ਐਤਵਾਰ। ਕਿਸਾਨ ਭਰਾਵੋ, 30 ਨਵੰਬਰ ਤੇ ਦਿਨ ਹੈਗਾ ਐਤਵਾਰ। ਸੁਬਹ 7:30 ਬੋਲੀ ਕੋਟਕਪੂਰਾ ਮੰਡੀ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ ਜੀ। ਬਾਕੀ ਵੇਹਨੇ ਆ, ਆ ਜਾਓ, ਕੀ ਹਿਸਾਬ ਕਿਤਾਬ ਜਾਂਦਾ ਗਾ ਆ ਨਗ ਦਾ।
ਕਰਦੀ ਹੈ ਬਾਈ, ਰੰਗ ਆਹੀ ਆਊਗਾ। ਗਿੱਲੀ ਗੁੱਲੀ ਤਾਂ ਨਹੀਂ ਵਿੱਚ? ਬੋਲੋ ਜੀ, 300 ਰੁਪਿਆ, 300, 300, 5 ਰੁਪਏ, 10 ਰੁਪਏ, 15, 20, 25, 30, 350, 55, 60, 65, 400, 5, 10, 15। ਕਿੱਥੇ ਜਾਣੀ ਹੈ? 420 ਬੋਲਦਾ ਕੋਈ? 420।
ਲੋ ਜੀ, 420 ਰੁਪਏ। ਕਿਸਾਨ ਭਰਾਵੋ, ਇਹ ਨਗ ਦਾ ਰੇਟ ਹੋ ਚੁੱਕਿਆ 420 ਰੁਪਏ। ਬਾਕੀ ਵੀ 555 ਰੁਪਏ ਅੱਜ ਮੇਰੇ ਹਿਸਾਬ ਨਾਲ ਟੌਪ ਦਾ ਭਾਅ।
ਤੇ ਬਾਕੀ ਵੇਹਣੇ ਆ ਬਈ ਉਹ ਨਗ ਕਿੱਥੋਂ ਕੁ ਤਾਈਂ ਰੇਟ ਜਾਊਗਾ, ਜੇ ਉਹਦੀ ਬੋਲੀ ਲੱਗੀ ਤਾਂ। ਬਾਕੀ ਵੇਹਣੇ ਆ ਕੀ ਮਾਹੌਲ ਬਣਦਾ ਜੀ। ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਆਏ ਆ ਲਾਈਵ। ਲਾਈਵ ਨੂੰ ਕਿਸਾਨ ਭਰਾਵੋ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਬਈ ਵੇਹਣੇ ਆ, ਜਾਓ। ਉਹ ਨਾਲ ਖੜਾ ਇੱਕ, ਉਹ ਚੱਲਿਆ ਬਾਈ ਕੇਵਲ। ਤੇ ਬਾਕੀ ਵੇਹਣੇ ਆ ਬਾਈ ਕਿੱਥੋਂ ਕੁ ਤਾਈਂ ਉਹਦਾ ਰੇਟ ਜਾਊਗਾ।
ਆਜੋ ਆਜੋ, ਗਾਂਹ ਬਾਈ ਸਾਰੇ ਜਣੇ। ਕਿਹੜਾ ਬਾਈ ਪਿੰਡ ਲਾਏਂਗੇ ਤੇ ਵੇਖ ਲੈ ਬਾਈ। ਇਹਦੇ ਸੰਨਵੀਂ ਲਾਉਣੀ ਹੈ, ਇਹ ਜਿੱਤ ਗੱਲ ਉਹਦਾ 500 ਰੁਪਿਆ ਤੇ 200 ਰੁਪਿਆ। ਇਹ ਬੋਲਣਗੇ ਤਾਂ ਰੇਟ ਬਣ ਜੂਗਾ। ਹਾਂ, ਗਾਂਹ ਵੇਖ ਆਪਦਾ। ਸਿੱਧਾ ਜੈਤੋ ਰੋਡ ਪਾਲੀ। ਬੋਲੋ ਜੀ, ਬੋਲੋ, ਛੇਤੀ ਕਰੋ। ਦੇਖ ਲੈ ਬਾਈ ਹੁਣ ਤੂੰ ਆਪ ਲੱਗੀ। ਬੋਲੋ, ਰੱਖੋ ਯਾਰ। ਆ 300 ਰੁਪਿਆ। 200 ਰੁਪਿਆ ਉੱਥੋਂ ਦਾ। ਹਾਂ, ਗਾਂਹ ਵੇਖ ਲਾ।
ਸੰਦ ਵੀ ਰੱਖ ਲੈ, ਸੰਦ ਵੀ ਤੂੰ ਦੇ ਦੇ, ਸੰਦ ਮਾੜਾ ਬੋਲੀ।
ਆ 300 ਰੁਪਿਆ, 300। ਹਰੂਪ 300।
ਜਾਵੜੇਗਾ ਦਾ ਭਾਅ ਵੱਧ ਜਾਣਾ ਤੇਰਾ। ਜਿੱਤ ਕੇ, ਜਿੱਤ ਕੇ ਲੈ।
305, 10, 15, 350, 350। ਬੋਲਾ ਬਾਈ ਜੀ ਨਾ।
ਬਣਾ ਲਾ ਮਨ ਹਜੇ।
ਉਹ ਨਾ ਜਾਣਾ ਨਹੀਂ ਘਰ ਵਾਲੇ ਬਾਈ, ਮੇਰੇ ਕੀ ਵਾਸਤਾ।
ਆ ਵੇਖ, 3 ਕਿਲੋ ਦਾ ਮੀਟਰ ਦਾ ਵੀ।
ਤੁਹਾਡੇ ਤੇ ਰੱਖੋ ਯਾਰ ਫਿਰ।
ਵਾਹ ਵਾਹ, ਫਰਕ ਪੈਣਾ।
350, 350, 55, 60, 65, 70, 75, 80, 85, 400, 400 ਬੋਲਾਂਗੇ ਨਾ, 400।
ਲੋ ਵੀ ਕਿਸਾਨ ਭਰਾਵੋ, ਇਹ ਨਗ ਦਾ ਰੇਟ 400 ਰੁਪਿਆ ਹੋ ਚੁੱਕਿਆ ਜੀ। ਬਾਕੀ ਵੀ ਅੱਜ ਟੌਪ ਦਾ ਰੇਟ ਗਿਆ 555 ਰੁਪਏ। 30 ਨਵੰਬਰ 2025 ਦਿਨ ਐਤਵਾਰ ਨੂੰ ਬਈ ਟੌਪ ਦਾ ਰੇਟ ਗਿਆ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦਾ 555 ਰੁਪਏ, ਇੱਕ ਨੰਬਰ ਤੂੜੀ ਦਾ। ਬਾਕੀ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਫੇਸਬੁੱਕ ਪੇਜ ਤੇ ਜਿਹੜੇ ਵੀਰ ਭਰਾ ਕਿਸਾਨ ਜੁੜ ਰਹੇ ਆ ਤੇ ਫੋਲੋ ਕਰਿਆ ਕਰੋ ਤੇ ਵੀ ਕਮੈਂਟ ਜ਼ਰੂਰ ਕਰਿਆ ਕਰੋ ਤੁਹਾਡੇ ਏਰੀਏ ਦੇ ਵਿੱਚ ਤੂੜੀ ਦਾ ਕੀ ਭਾਅ ਚੱਲ ਰਿਹਾ, ਜੋ ਕਿ ਆਪਾਂ ਦੂਜੇ ਦਿਨ ਕਿਸਾਨ ਭਰਾਵਾਂ ਨੂੰ ਦੱਸ ਸਕੀਏ ਬਈ ਆ ਇੱਥੇ ਮੰਡੀ ਦੇ ਵਿੱਚ ਭਾਅ ਚੱਲ ਰਿਹਾ ਇਸ ਮੰਡੀ ਦੇ ਵਿੱਚ। ਤੇ ਆਪਾਂ ਤੁਹਾਨੂੰ ਕੋਟਕਪੂਰਾ ਦੀ ਮੰਡੀ ਦੇ ਤਾਂ ਭਾਅ ਕਿਸਾਨ ਭਰਾਵੋ ਗਿਣਾ ਹੀ ਦਿੰਨੇ ਆ ਤੇ।